ਹੁਣ ਤੱਕ ਜਿੰਨੇ ਵੀ ਦੋਸਤਾਂ ਨੂੰ ਸਾਡੀਆਂ ਵੀਡੀਓ ਦੇਖ ਕੇ ਕਿਸੇ ਨੂੰ ਕੁਝ ਫਾਇਦਾ ਹੋਇਆ, ਕਿਵੇਂ ਤੁਹਾਨੂੰ ਇਹ ਪੇਜ ਜਾਂ ਅਸੀਂ ਚੈਨਲ ਦੀ ਗੱਲ ਕਰੀਏ, ਕਿੱਦਾਂ ਦਾ ਸਾਡਾ ਚੈਨਲ ਲੱਗ ਰਿਹਾ, ਕੀ ਸਾਡੇ ਵੱਲੋਂ ਪਰਿਵਾਰਕ ਜਾਣਕਾਰੀਆਂ ਮਿਲ ਰਹੀਆਂ ਨੇ, ਜਿਹੜੀਆਂ ਤੁਸੀਂ ਜਾਣਕਾਰੀਆਂ ਦੇਖ ਰਹੇ ਹੋ, ਤੁਹਾਨੂੰ ਹੁਣ ਤੱਕ ਕਿੰਨਾ ਕੁ ਫਾਇਦਾ ਹੋਇਆ?
ਜਿਹੜੀ Taqseem ਹੁੰਦੀ ਹੈ, Taqseem ਦੇ ਵਿੱਚ ਜਿਹੜੀ ਅਪੀਲ ਹੈ, ਆਪਾਂ ਇਹ ਸਿਵਲ ਕੋਰਟ 'ਚ ਨਹੀਂ ਪਾ ਸਕਦੇ।
ਜੀ। ਠੀਕ ਹੈ ਜੀ।
ਇਹ ਜਿਹੜੀ ਆਪਣਾ Taqseem ਹੁੰਦੀ ਹੈ, Taqseem ਜਦੋਂ ਤਹਿਸੀਲਦਾਰ ਸਾਹਿਬ ਕਰ ਦਿੰਦੇ ਨੇ, ਸਨਦ ਜਾਰੀ ਹੋਣ ਤੋਂ ਬਾਅਦ ਇਹਦੀ ਅਪੀਲ ਸਿੱਧੀ FCR ਤੇ ਹੀ ਪੈਣੀ ਹੈ।
ਹਾਂਜੀ ਹਾਂ,
FCR ਤੋਂ ਬਾਅਦ ਹਾਈ ਕੋਰਟ 'ਚ ਜਾਣੀ ਹੈ, ਸਿਵਲ ਕੋਰਟ 'ਚ ਇਹਦੀ ਅਪੀਲ ਨਹੀਂ ਪੈਂਦੀ ਹੁੰਦੀ।
ਠੀਕ ਹੈ ਜੀ, ਠੀਕ ਆ।
ਤੇ ਮੈਂ ਸਾਰੇ ਸਰੋਤਿਆਂ ਨੂੰ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਵੀ ਜਿੰਨੇ ਕੁ ਜੋਗਾ ਮੈਂ ਹੈ ਉਹੋ ਜਿਹੇ ਮੈਂ ਸਵਾਲਾਂ ਦੇ ਜਵਾਬ ਦੇਈ ਜਾਂਦਾ, ਵੀ ਤੁਹਾਨੂੰ ਇਹ ਤੋਂ ਕੋਈ ਬੈਨੀਫਿਟ ਹੁੰਦਾ ਜਾਂ ਨਹੀਂ ਹੁੰਦਾ, ਉਹ ਤੁਸੀਂ ਆਪਦੇ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਜਾਣੀ ਕਿ ਸਾਨੂੰ ਪਤਾ ਲੱਗੇ ਵੀ ਹਾਂ ਕਿਸੇ ਨੂੰ ਫਾਇਦਾ ਹੁੰਦਾ ਹੈ, ਤਾਂ ਹੀ ਅਸੀਂ ਜਾਣੀ ਕਿ ਗਾਹਾਂ ਇਹਨਾਂ ਨੂੰ ਕੰਮ ਨੂੰ ਚਲਾਵਾਂਗੇ।
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਗਾਹਾਂ ਇਹਨੂੰ ਜਦੋਂ ਕੰਮ ਨੂੰ ਚਲਾਵਾਂਗੇ ਤਾਂ ਜਾਣੀ ਕਿ ਹੌਸਲਾ ਵਧਾਈ ਤਾਂ ਹੀ ਹੋਊ ਨਾ, ਜਦੋਂ ਤੁਸੀਂ ਕਮੈਂਟਸ ਕਰਕੇ ਦੱਸੋਗੇ ਵੀ ਹਾਂ ਮੇਰਾ ਆਹ ਫਾਇਦਾ ਹੋਇਆ ਤੇ ਮੈਂ ਗਾਹਾਂ ਇਹ ਫਲਾਣੇ ਬੰਦਿਆਂ ਨੂੰ ਸ਼ੇਅਰ ਵੀ ਕੀਤਾ।
ਹੂੰ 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 ਬਿਲਕੁਲ ਜੀ, ਬਿਲਕੁਲ।
ਜਦੋਂ ਸ਼ੇਅਰ ਕਰਨਗੇ ਆਪਦੇ ਆਪ ਜਾਣੀ ਕਿ ਬੈਨੀਫਿਟ ਹੁੰਦਾ ਜੀ, ਤੇ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਆ ਕਰੋ।
ਹੂੰ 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 ਬਾਕੀ ਦੋਸਤੋ, ਜਿਹੜੇ ਵੀ ਤੁਸੀਂ ਸਵਾਲ ਕਰਦੇ ਹੋ, ਕਈ ਦੋਸਤ ਵੱਡੇ ਸਵਾਲ ਕਰ ਦਿੰਦੇ ਨੇ ਅੰਗਰੇਜ਼ੀ ਦੇ ਵਿੱਚ, ਉਹ ਸਮਝ ਤਾਂ ਲੈਂਦੇ, ਜੇਕਰ ਅਸੀਂ ਕਿਸੇ ਸ਼ਬਦ ਦੇ ਵਿੱਚ ਕੋਈ ਫਰਕ ਪੈ ਗਿਆ ਤਾਂ ਉਹ ਸਾਰਾ ਸਵਾਲ ਹੀ ਟੇਢਾ ਹੋ ਜਾਂਦਾ। ਇੱਕ ਵਾਰੀ ਸਵਾਲ ਘੁੰਮ ਕੇ ਆਨਸਰ ਘੁੰਮ ਜਾਂਦਾ ਜੀ।
ਉਹ ਐ ਨਾ ਸਰਲ ਭਾਸ਼ਾ ਦੇ ਵਿੱਚ ਤੁਸੀਂ ਆਪਣੀ ਜਾਣੀ ਕਿ ਜਿਵੇਂ ਸਿੰਪਲ ਭਾਸ਼ਾ ਪੰਜਾਬੀ ਦੇ ਵਿੱਚ, ਉਸ ਹਿਸਾਬ ਨਾਲ ਟਾਈਪ ਕਰਕੇ ਭੇਜਿਆ ਕਰੋ ਤਾਂ ਕਿ ਜਾਣੀ ਕਿ ਸਮਝ ਆ ਸਕਣ।
ਮਾਤ ਭਾਸ਼ਾ ਦੀ। ਬਿਲਕੁਲ,
ਅੰਗਰੇਜ਼ੀ 'ਚ ਕਈ ਵਾਰੀ ਨਹੀਂ ਵੀ ਸਮਝ ਆਉਂਦੇ ਹੈਗੇ, ਫਿਰ ਉਹ ਜਾਣੀ ਕਿ ਕੋਈ ਸ਼ਬਦ ਹੈ ਜਿਹੜਾ ਵਿਗੜ ਜਾਂਦਾ, ਉਹਦੇ ਹਿਸਾਬ ਨਾਲ ਫਿਰ ਉਹ ਸਵਾਲ ਦੀ ਜਾਣੀ ਕਿ ਸਾਰੀ ਪੋਜੀਸ਼ਨ ਹੀ ਬਦਲ ਜਾਂਦੀ ਹੈ।
ਪੋਜੀਸ਼ਨ। ਹੁਣ ਤੁਸੀਂ
ਸਰਲ ਭਾਸ਼ਾ 'ਚ ਤੁਸੀਂ ਸਵਾਲ ਕਰੋ ਤਾਂ ਕਿ ਉਹਦੇ ਸਹੀ ਜਵਾਬ ਮਿਲ ਸਕਣ।
ਹੁਣ ਜਿੰਨੇ ਤੁਸੀਂ ਸਵਾਲ ਭੇਜਦੇ ਹੋ, ਇਹ ਅਸੀਂ ਉੱਥੋਂ ਕਾਪੀ ਕਰਕੇ ਆਪਣੇ ਲੈਪਟਾਪ ਦੇ ਵਿੱਚ ਪੇਸਟ ਕਰਦੇ ਹਾਂ ਤੇ ਨਾਲ ਦੀ ਨਾਲ ਫਿਰ ਇਹਦਾ ਅਸੀਂ ਇਕੱਠੇ ਕਰਕੇ ਪ੍ਰਿੰਟ ਆਊਟ ਲੈ ਕੇ ਆਉਂਦੇ ਹਾਂ। ਦੇਖੋ ਹੁਣ ਤੁਸੀਂ ਦੇਖ ਲਓ, ਇੱਕ ਪੇਜ ਤੇ 20 20 30 30 ਸਵਾਲ ਆ ਰਹੇ ਨੇ, ਨਾ ਨਾ ਕਰਦੇ 150 200 ਸਵਾਲ ਹੈਗਾ। ਇਹ ਸਾਰੇ ਅਸੀਂ ਨੇ ਕਾਪੀ ਪੇਸਟ ਕਰੇ ਹੋਏ ਨੇ। ਹੁਣ ਜੇ ਤੁਸੀਂ ਉੱਥੇ ਲਿਖੋਗੇ ਟੇਢਾ ਮੇਢਾ ਜਾਂ ਉਹੀ, ਮਤਲਬ ਤੁਸੀਂ ਜ਼ਿਆਦਾ ਉਹਦੇ ਉੱਪਰ ਸ਼ਬਦ ਲਿਖ ਦੋ, ਸਵਾਲ ਆਪਣਾ ਛੋਟਾ ਜਿਹਾ ਬਣੇ। ਤੁਸੀਂ ਪਹਿਲੇ ਉਹ ਚੀਜ਼ ਨੂੰ ਦੇਖਿਆ ਕਰੋ ਵੀ ਹਾਂ ਸਾਡਾ ਸਵਾਲ ਕੀ ਬਣਦਾ।
ਸਵਾਲ ਸ਼ਾਰਟ ਤੋਂ ਸ਼ਾਰਟ ਤੇ ਸਿੰਪਲ ਭਾਸ਼ਾ 'ਚ ਹੋਣਾ ਚਾਹੀਦਾ ਹੈ ਤਾਂ ਕਿ ਉਹਦਾ ਸਹੀ ਜਵਾਬ ਆਨਸਰ ਮਿਲ ਸਕੇ ਤੁਹਾਨੂੰ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਚਾਹੇ ਇੱਕ ਦੀ ਜਗ੍ਹਾ ਚਾਹੇ ਤੁਸੀਂ ਦੋ ਤਿੰਨ ਨੰਬਰ ਪਾ ਲਓ, ਸਵਾਲ ਨੰਬਰ 1 2 3 4 ਐਂ ਕਰਕੇ ਭੇਜ ਦਿਓ ਤਾਂ ਕਿ ਸਾਨੂੰ ਸਾਰੇ ਕਾਪੀ ਪੇਸਟ ਕਰਨੇ ਸੌਖੇ ਰਹਿਣਗੇ, ਤੁਹਾਡਾ ਵੀ ਟਾਈਮ ਬਚੂਗਾ ਤੇ ਸਾਡਾ ਵੀ ਬਚੂਗਾ। ਤਾਂ ਕਮੈਂਟ ਕਰਕੇ ਜਰੂਰ ਦੱਸਣਾ ਸਾਡੇ ਚੈਨਲ ਤੋਂ, ਸਾਡੇ ਪੇਜ ਤੋਂ ਤੁਹਾਨੂੰ ਹੁਣ ਤੱਕ ਕਿੰਨੀ ਕੁ ਜਾਣਕਾਰੀ ਮਿਲੇ, ਤਾਂ ਕਿ ਸਾਨੂੰ ਹੌਸਲਾ ਮਿਲੇ। ਜੇਕਰ ਜਾਣਕਾਰੀ ਮਿਲ ਰਹੀ ਆ ਤਾਂ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਪੇਜ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜਰੂਰ ਕਰੋ। ਧੰਨਵਾਦ ਜੀ ਤੁਹਾਡਾ ਵੀ ਤੇ ਸਰ ਦਾ ਵੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ।
ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab De Heere ਐਪ ਬਣਾਇਆ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, Taqseem ਕੀ ਹੁੰਦੀ ਆ, ਸਾਂਝੀ ਖੇਵਟ ਦੀ Taqseem ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ। ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 6283105702 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ।